ਪਹਿਲਾਂ ਤਾਂ ਅ, ਰੇਸ਼ਾ ਅ, ਵੀ ਸੀਗਾ, ਖਾਂਸੀ ਵੀ ਸੀਗੀ, ਜ਼ੁਕਾਮ ਵੀ ਸੀਗਾ।
ਹਾਂ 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 ਹਾਂ।
ਚਾਰ ਪੰਜ ਸਾਲਾਂ ਤੋਂ ਆ ਪ੍ਰੋਬਲਮ ਸੀਗੀ, ਤਾਂ ਰਾਤ ਨੂੰ ਜਿੱਦਾਂ ਅ, ਮੈਨੂੰ ਸਾਹ ਬਹੁਤ ਚੜ੍ਹਨ ਲੱਗ ਜਾਂਦਾ ਸੀ, ਤਾਂ ਫਿਰ ਸਵੇਰੇ ਤੜਕੇ ਅਸੀਂ ਡਾਕਟਰ ਕੋਲ ਜਾਣਾ ਪੈਂਦਾ ਸੀਗਾ।
ਅੱਛਾ। ਅੱਛਾ।
ਅੰਗਰੇਜ਼ੀ ਚੱਲਦੀ ਸੀਗੀ ਬਹੁਤ ਅ, ਸਾਲਾਂ ਤੋਂ।
ਹਾਂ ਹਾਂ।
ਤਾਂ ਹੁਣ ਜਦ ਆਹ ayurvedic ਖਾਣੀ ਸ਼ੁਰੂ ਕੀਤੀ ਹੈ, ਤਦ ਮੇਰਾ ਸਾਰਾ ਰੇਸ਼ਾ ਜੋ ਹੈਗਾ ਠੀਕ ਹੋ ਗਿਆ।
ਕਣਕਾਂ ਵਗੈਰਾ ਕੱਟਣੀਆਂ ਜਦੋਂ ਜਦੋਂ allergy ਜ਼ਿਆਦਾ ਹੈਗੀ।
ਹੂੰ।
ਬਸ ਕੋਈ- ਜਾਂ ਕੋਈ ਵਿੱਚ ਠੰਡੀ ਚੀਜ਼ ਖਾ ਲੈਂਦੀ ਸੀ ਤਾਂ ਇਹਨੂੰ ਸ਼ੁਰੂ ਹੋ ਜਾਂਦਾ ਸੀ।
ਹੂੰ ਹੂੰ।
ਬਸ ਸਾਹ, ਛਾਤੀ ਖੜਖੜ ਕਰਨੀ, ਸਾਹ ਲੈਣ ਨੂੰ ਪ੍ਰੋਬਲਮ ਹੋਣੀ, ਇਹਨੂੰ ਕਦੇ ਸਟੀਮ ਦੇਣੀ ਜਾਣੇ ਡੀਐਮਸੀ ਚ ਵੀ ਲਿਆਈ ਦਵਾਈ, ਦਵਾਈਆਂ 'ਚ ਚੱਕਰ 'ਚ ਰਹਿੰਦੀ। ਛੇ ਸੱਤ ਸਾਲ ਹੋ ਗਏ ਸਾਨੂੰ ਦਵਾਈ ਲੈਂਦੇ ਨੂੰ। ਕੁਛ ਨੈਟ ਤੇ ਆਇਆ, ਕੁਛ ਨਿਊਜ਼ਪੇਪਰ 'ਚ ਆਇਆ, ਅਸੀਂ ਫਿਰ ਉੱਥੇ ਦੇਖ ਕੇ ਫਿਰ ਇੱਥੇ ਆਏ।
ਹੂੰ।
ਤਿੰਨ ਚਾਰ ਮਹੀਨੇ ਹੋ ਗਏ ਸਾਨੂੰ ਦਵਾਈ ਲੈਂਦੇ ਨੂੰ। ਹੁਣ ਸਾਹ ਲੈਣ ਦੀ ਕੋਈ ਕੋਈ ਉਹਨਾਂ ਠ- ਚੀਜ਼ਾਂ ਵੈਸੇ ਮਨਾ ਵੀ ਕੀਤੀਆਂ, ਵਿੱਚ ਖਾ ਵੀ ਲੈਂਦੀ ਹੈ, ਫਿਰ ਵੀ ਠੀਕ ਰਹਿੰਦੀ ਹੈ।
ਹੁਣ ਪੰਪ ਪੰਪ ਵਗੈਰਾ ਅੰਗਰੇਜ਼।
ਨਹੀਂ, ਪੰਪ ਵਗੈਰਾ ਨਹੀਂ ਦਿੰਦੇ ਹੁਣ ਅਸੀਂ। ਮੈਂ ਆਯੁਰਵੇਦ ਦਵਾਈ ਨਾਲ ਬਿਲਕੁਲ।